ਪਤਿਤ ਪਾਵਨ ਜਾਗਤ ਜੋਤ ਜੁਗੋ ਜੁਗ ਅਟਲ, ਚਬਰ ਛਤਰ ਚਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਐਥੈ ਉਥੈ ਰਖਵਾਲਾ। ਇੱਥੇ ਇਸ ਲੋਕ ਵਿੱਚ, ਉਥੈ ਪਰਲੋਕ ਵਿੱਚ। ਸਤਿਗੁਰ ਕਹਿੰਦੇ ਹਨ ਕਿ ਭਾਈ ਉਹ ਪਰਮਾਤਮਾ ਜਿਹੜਾ ਹੈ ਸ਼ਰਨ ਪਿਆਂ ਦੀ, ਜਿਹੜੇ ਪਰਮਾਤਮਾ ਦੀ ਸ਼ਰਨ ਪੈ ਜਾਂਦੇ ਹਨ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਰਾਖੀ ਕਰਨ ਵਾਲਾ ਹੈ। ਪ੍ਰਭ ਸਤਿਗੁਰ ਦੀਨ ਦਿਆਲਾ, ਗੁਰੂ ਪਰਮਾਤਮਾ ਗਰੀਬਾਂ ਉੱਤੇ ਹਮੇਸ਼ਾ ਦਇਆ ਕਰਨ ਵਾਲਾ ਹੈ, ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਦੇ ਹਿਰਦੇ 'ਤੇ ਗਰੀਬੀ ਹੈ। ਸ਼ਰਧਾ ਧਾਰ ਜੋ ਘਰ ਤੇ ਆਵੇ, ਸਾਧ ਸੰਗ ਜਨਮ ਮਰਨ ਮਿਟਾਵੇ। ਆਪਣੇ ਹਿਰਦੇ ਦੀ ਗਰੀਬੀ ਲੈ ਕਰਕੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਨ, ਉਹਨਾਂ ਦੀ ਗੁਰੂ ਜਿਹੜਾ ਹੈ, ਪਰਮਾਤਮਾ ਜਿਹੜਾ ਹੈ, ਲੋਕ ਅਤੇ ਪਰਲੋਕ ਵਿੱਚ ਰਖਵਾਲੀ ਕਰਦਾ ਹੈ। ਦਾਸ ਆਪਣੇ ਆਪ ਰਾਖੇ। ਮਹਾਰਾਜ ਕਹਿੰਦੇ ਨੇ ਭਾਈ ਪਰਮਾਤਮਾ ਆਪਣੇ ਦਾਸਰਿਆਂ ਨੂੰ, ਆਪਣੇ ਸੇਵਕਾਂ ਨੂੰ ਸਦਾ ਹੀ ਆਪਣਾ ਮਿਹਰ ਭਰਿਆ ਹੱਥ ਦੇ ਕੇ ਰਖਵਾਲੀ ਕਰਦਾ ਹੈ, ਆਪ ਪਰਮਾਤਮਾ ਰੱਖਿਆ ਕਰਦਾ ਹੈ। ਘਟ ਘਟ ਸ਼ਬਦ ਸੁਭਾਕੇ, ਔਰ ਹਰੇਕ ਸਰੀਰ ਦੇ ਵਿੱਚ ਆਪ ਹੀ ਉਹ ਬਚਨ ਬੋਲ ਰਿਹਾ ਹੈ, ਔਰ ਸੇਵਕਾਂ ਨੂੰ ਵੀ ਇਹ ਨਿਸ਼ਚਾ ਰਹਿੰਦਾ ਹੈ ਜੀ ਜੋ ਕੁਝ ਹੋ ਰਿਹਾ ਹੈ ਉਸ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਵਿੱਚ ਹੋ ਰਿਹਾ ਹੈ। ਗੁਰ ਕੇ ਚਰਨ ਉਪਰ ਬਲ ਜਾਈ। ਮਹਾਰਾਜ ਕਹਿੰਦੇ ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਸਦਕੇ ਜਾਂਦਾ ਹਾਂ, ਜਿਹੜਾ ਗੁਰੂ, ਜਿਹੜਾ ਪਰਮਾਤਮਾ ਦਿਨਸ ਰੈਣ ਸਾਸ ਸਾਸ ਸਮਾਲੀ, ਪੂਰਨ ਸਭਨੀ ਥਾਈ। ਜਿਹੜਾ ਅਕਾਲ ਪੁਰਖ ਪਰਮਾਤਮਾ ਸਦਾ ਹੀ ਹਰੇਕ ਸਾਹ ਦੇ ਨਾਲ ਸਾਨੂੰ ਪਾਲਦਾ ਹੈ। ਮਹਾਰਾਜ ਕਹਿੰਦੇ ਨੇ ਭਾਈ ਉਸ ਪਰਮਾਤਮਾ ਦੀ ਸਦਾ ਯਾਦ ਵਿੱਚ ਜੁੜਨਾ ਚਾਹੀਦਾ ਹੈ, ਸਦਾ ਹੀ ਉਸ ਪਰਮਾਤਮਾ ਨੂੰ ਯਾਦ ਕਰਦੇ ਰਹਿਣਾ ਚਾਹੀਦਾ ਜੋ ਸਭਨਾਂ ਥਾਵਾਂ ਦੇ ਵਿੱਚ ਭਰਪੂਰ ਹੈ, ਜਿਹੜਾ ਹਰੇਕ ਸਰੀਰ ਦੇ ਵਿੱਚ ਹੈ ਔਰ ਹਰੇਕ ਸਾਹ ਦੇ ਨਾਲ ਦਿਨ ਰਾਤ ਉਸ ਪਰਮਾਤਮਾ ਨੂੰ ਯਾਦ ਕਰਦੇ ਰਹੀਏ। ਆਪ ਸਹਾਈ ਹੋਆ, ਗੁਰੂ ਦੀ ਕਿਰਪਾ ਨਾਲ ਪਰਮਾਤਮਾ ਆਪ ਮਦਦਗਾਰ ਬਣਦਾ ਹੈ। ਸੱਚੇ ਦਾ ਸੱਚਾ ਢੋਆ, ਔਰ ਗੁਰੂ ਦੀ ਮਿਹਰ ਨਾਲ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸਦਾ ਥਿਰ ਰਹਿਣ ਵਾਲੀ ਸਿਫਤ ਸਲਾਹ ਦੀ ਦਾਤ ਉਹ ਮਿਲਦੀ ਹੈ। ਤੇਰੀ ਭਗਤ ਵਡਿਆਈ, ਮਹਾਰਾਜ ਕਹਿੰਦੇ ਨੇ ਵਡਿਆਈ ਕਹਿੰਦੇ ਨੇ ਸੋਭਾ, ਸਿਫਤ ਸਲਾਹ ਵੀ ਹੇ ਪ੍ਰਮਾਤਮਾ ਤੇਰੀ ਭਗਤੀ ਔਰ ਤੇਰੀ ਸਿਫਤ ਸਲਾਹ। ਪਾਈ ਨਾਨਕ ਪ੍ਰਭ ਸ਼ਰਣਾਈ, ਨਾਨਕ ਨੇ ਗੁਰੂ ਦੀ ਕਿਰਪਾ ਨਾਲ ਤੇਰੀ ਸ਼ਰਨ ਪ੍ਰਾਪਤ ਕੀਤੀ ਹੈ ਔਰ ਤੇਰੀ ਭਗਤੀ ਦੀ ਦਾਤ ਮਿਲੀ ਹੈ ਔਰ ਤੇਰੇ ਦਰ ਘਰ ਦੀ ਸਿਫਤ ਸਲਾਹ ਕਰਨ ਦੀ ਪਾਵਰ ਮਿਲੀ ਹੈ, ਸ਼ਕਤੀ ਮਿਲੀ ਹੈ। ਦਾਤਾ ਕਿਰਪਾ ਕਰਿਓ, ਇਸੇ ਤਰ੍ਹਾਂ ਇਹ ਆਪ ਜੀ ਦੀ ਕਿਰਪਾ ਬਰਕਰਾਰ ਰਹੇ। ਆਪਾਂ ਵੀ ਰਲ ਮਿਲ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਜ਼ ਕਰਦੇ ਰਹੀਏ, ਅਰਜ਼ੋਈ ਕਰਦੇ ਰਹੀਏ ਕਿ ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰੋ, ਸਾਡੀ ਹਮੇਸ਼ਾ ਮਦਦਗਾਰ ਬਣ ਕੇ ਸਾਡੀ ਸਹਾਇਤਾ ਕਰਦੇ ਰਹਿਣਾ ਔਰ ਪਰਮਾਤਮਾ ਦਾਤ ਜਿਹੜੀ ਹੈ ਉਹ ਸਿਫਤ ਸਲਾਹ ਦੀ ਬਾਣੀ ਦੀ ਦਾਤ ਸਾਨੂੰ ਹਮੇਸ਼ਾ ਮਿਲਦੀ ਰਹੇ ਅਤੇ ਬਾਣੀ ਪੜ੍ਹ ਸੁਣ ਕੇ ਅਸੀਂ ਆਪਣਾ ਲੋਕ ਅਤੇ ਪਰਲੋਕ ਸੁਹੇਲਾ ਬਣਾ ਸਕੀਏ। ਇਹ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।